ਹਾਂਜੀ ਦੋਸਤੋ, ਮੈਂ ਤੁਹਾਡਾ ਵੀਰ ਸੁਖਦੇਵ ਚੌਧਰੀ ਜੀਰਕਪੁਰ ਤੋਂ, ਜੈਕ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ। ਮੇਰੀ ਪੂਰੀ ਟੀਮ ਵੱਲੋਂ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੂੰ ਵਧਾਈਆਂ ਦਿੰਦੇ ਹਾਂ ਕਿ ਦੇਰ ਆਏ ਦੁਰਸਤ ਆਏ, ਤੁਸੀਂ ਜੋ ਭ੍ਰਸ਼ਟਾਚਾਰ ਦੇ ਖਿਲਾਫ ਔਰ ਜੋ ਨਸ਼ੇ ਦੇ ਵਿਰੁੱਧ ਮੁਹਿੰਮ ਛੇੜੀ ਹੈ, ਪੂਰੇ ਰੈਜ਼ੀਡੈਂਟ ਜੀਰਕਪੁਰ ਦੇ ਤੁਹਾਡੇ ਨਾਲ ਨੇ, ਹਰ ਤਰੀਕੇ ਨਾਲ ਮਦਦ ਕਰਾਂਗੇ। ਔਰ ਜੋ ਨਸ਼ਾ ਕਰਦੇ ਨੇ, ਸਾਡੇ ਬੱਚੇ ਨਸ਼ਾ ਕਰ ਰਹੇ ਨੇ, ਸਾਡੀਆਂ ਭੈਣਾਂ ਭਰਾ ਜੋ ਵੀ ਨੇ, ਅਗਰ ਉਹ ਨਸ਼ਾ ਮੁਕਤੀ ਕੇਂਦਰ 'ਚ ਜਾਂਦੇ ਆ ਤਾਂ ਅਸੀਂ ਉਹਨਾਂ ਦੀ ਹਰ ਤਰੀਕੇ ਦੀ ਸਹਾਇਤਾ ਕਰਾਂਗੇ। ਜੇ ਉਹ ਨੌਕਰੀ ਕਰਦੇ ਨੇ ਜਾਂ ਕਿਤੇ ਕੰਮ ਧੰਦਾ ਕਰ ਰਹੇ ਨੇ ਔਰ ਨਸ਼ਾ ਮੁਕਤੀ ਕੇਂਦਰ ਵਿੱਚ ਜਾਣ ਕਰਕੇ ਉਹਨਾਂ ਨੂੰ ਉਹ ਫਾਈਨੈਂਸ਼ੀਅਲੀ ਲਾਸ ਹੋ ਰਿਹਾ ਹੈ, ਉਹਨਾਂ ਦੇ ਘਰੇ ਰਾਸ਼ਨ ਦੀ ਕਮੀ ਆ ਰਹੀ ਹੈ ਜਾਂ ਉਹਨਾਂ ਨੂੰ ਲੱਗਦਾ ਹੈ ਕਿ ਜਿੰਨੇ ਦਿਨ ਉਹ ਨਸ਼ਾ ਮੁਕਤੀ ਕੇਂਦਰ 'ਚ ਰਹਿਣਗੇ ਉਹਨਾਂ ਦੀ ਤਨਖਾਹ ਕਟੀਚੇਗੀ, ਉਹ ਸਾਰਾ ਖਰਚਾ ਜੈਕ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਸਾਰੇ ਹੀ ਮੈਂਬਰ ਚੁੱਕਣ ਨੂੰ ਤਿਆਰ ਨੇ। ਮੈਂ ਵਾਅਦਾ ਕਰਦਾ ਜੈਕ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਵੱਲੋਂ ਕਿ ਅਸੀਂ ਤੁਹਾਡੇ ਘਰ ਦੇ ਵਿੱਚ ਨਾ ਰਾਸ਼ਨ ਖਤਮ ਹੋਣ ਦਿਆਂਗੇ। ਜੇ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਹੈ, ਉਸ ਦਵਾਈਆਂ ਦੀ ਕੋਈ ਵੀ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ। ਕਿਰਪਾ ਕਰਕੇ ਤੁਸੀਂ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਜਾਓ। ਜੇ ਸਾਡਾ ਕੋਈ ਸਹਿਯੋਗ ਚਾਹੁੰਦਾ, ਸਾਡੀਆਂ ਗੱਡੀਆਂ ਵੀ ਹਾਜ਼ਰ ਨੇ ਤੁਹਾਡੇ ਵਾਸਤੇ। ਅਸੀਂ ਨਸ਼ਾ ਮੁਕਤੀ ਕੇਂਦਰ ਤੱਕ ਵੀ ਤੁਹਾਨੂੰ ਪਹੁੰਚਾਵਾਂਗੇ। ਔਰ ਤੁਹਾਡੇ ਘਰ ਦਾ ਕੋਈ ਵੀ ਐਸੀ ਕੋਈ ਪ੍ਰੋਬਲਮ ਹੈ, ਖਰਚੇ ਵਾਲੀ ਕੋਈ ਪ੍ਰੋਬਲਮ ਹੈ, ਰਾਸ਼ਨ ਵਾਲੀ, ਤਾਂ ਅਸੀਂ ਉਹ ਵੀ ਕਰਾਂਗੇ। ਔਰ ਸਰਕਾਰ ਵੱਲੋਂ ਜੋ ਇਹ ਨਸ਼ੇ ਦੇ ਵਿਰੁੱਧ ਮੁਹਿੰਮ ਚੱਲੀ ਹੈ, ਉਸ ਦਾ ਸਾਥ ਦਿਓ, ਪੰਜਾਬ ਨੂੰ ਖੁਸ਼ਹਾਲ ਬਣਾਓ। ਧੰਨਵਾਦ ਜੀ। ਹਾਂਜੀ ਦੋਸਤੋ, ਮੈਂ ਤੁਹਾਡਾ ਵੀਰ ਸੁਖਦੇਵ ਚੌਧਰੀ ਜੀਰਕਪੁਰ ਤੋਂ, ਜੈਕ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ। ਮੇਰੀ ਪੂਰੀ ਟੀਮ ਵੱਲੋਂ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੂੰ ਵਧਾਈਆਂ ਦਿੰਦੇ ਹਾਂ ਕਿ ਦੇਰ ਆਏ ਦੁਰਸਤ ਆਏ, ਤੁਸੀਂ ਜੋ ਭ੍ਰਸ਼ਟਾਚਾਰ ਦੇ ਖਿਲਾਫ ਔਰ ਜੋ ਨਸ਼ੇ ਦੇ ਵਿਰੁੱਧ ਮੁਹਿੰਮ ਛੇੜੀ ਹੈ, ਪੂਰੇ ਰੈਜ਼ੀਡੈਂਟ ਜੀਰਕਪੁਰ ਦੇ ਤੁਹਾਡੇ ਨਾਲ ਨੇ, ਹਰ ਤਰੀਕੇ ਨਾਲ ਮਦਦ ਕਰਾਂਗੇ। ਔਰ ਜੋ ਨਸ਼ਾ ਕਰਦੇ ਨੇ, ਸਾਡੇ ਬੱਚੇ ਨਸ਼ਾ ਕਰ ਰਹੇ ਨੇ, ਸਾਡੀਆਂ ਭੈਣਾਂ ਭਰਾ ਜੋ ਵੀ ਨੇ, ਅਗਰ ਉਹ ਨਸ਼ਾ ਮੁਕਤੀ ਕੇਂਦਰ 'ਚ ਜਾਂਦੇ ਆ ਤਾਂ ਅਸੀਂ ਉਹਨਾਂ ਦੀ ਹਰ ਤਰੀਕੇ ਦੀ ਸਹਾਇਤਾ ਕਰਾਂਗੇ। ਜੇ ਉਹ ਨੌਕਰੀ ਕਰਦੇ ਨੇ ਜਾਂ ਕਿਤੇ ਕੰਮ ਧੰਦਾ ਕਰ ਰਹੇ ਨੇ ਔਰ ਨਸ਼ਾ ਮੁਕਤੀ ਕੇਂਦਰ ਵਿੱਚ ਜਾਣ ਕਰਕੇ ਉਹਨਾਂ ਨੂੰ ਉਹ ਫਾਈਨੈਂਸ਼ੀਅਲੀ ਲਾਸ ਹੋ ਰਿਹਾ ਹੈ, ਉਹਨਾਂ ਦੇ ਘਰੇ ਰਾਸ਼ਨ ਦੀ ਕਮੀ ਆ ਰਹੀ ਹੈ ਜਾਂ ਉਹਨਾਂ ਨੂੰ ਲੱਗਦਾ ਹੈ ਕਿ ਜਿੰਨੇ ਦਿਨ ਉਹ ਨਸ਼ਾ ਮੁਕਤੀ ਕੇਂਦਰ 'ਚ ਰਹਿਣਗੇ ਉਹਨਾਂ ਦੀ ਤਨਖਾਹ ਕਟੀਚੇਗੀ, ਉਹ ਸਾਰਾ ਖਰਚਾ ਜੈਕ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਸਾਰੇ ਹੀ ਮੈਂਬਰ ਚੁੱਕਣ ਨੂੰ ਤਿਆਰ ਨੇ। ਮੈਂ ਵਾਅਦਾ ਕਰਦਾ ਜੈਕ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਵੱਲੋਂ ਕਿ ਅਸੀਂ ਤੁਹਾਡੇ ਘਰ ਦੇ ਵਿੱਚ ਨਾ ਰਾਸ਼ਨ ਖਤਮ ਹੋਣ ਦਿਆਂਗੇ। ਜੇ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਹੈ, ਉਸ ਦਵਾਈਆਂ ਦੀ ਕੋਈ ਵੀ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ। ਕਿਰਪਾ ਕਰਕੇ ਤੁਸੀਂ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਜਾਓ। ਜੇ ਸਾਡਾ ਕੋਈ ਸਹਿਯੋਗ ਚਾਹੁੰਦਾ, ਸਾਡੀਆਂ ਗੱਡੀਆਂ ਵੀ ਹਾਜ਼ਰ ਨੇ ਤੁਹਾਡੇ ਵਾਸਤੇ। ਅਸੀਂ ਨਸ਼ਾ ਮੁਕਤੀ ਕੇਂਦਰ ਤੱਕ ਵੀ ਤੁਹਾਨੂੰ ਪਹੁੰਚਾਵਾਂਗੇ। ਔਰ ਤੁਹਾਡੇ ਘਰ ਦਾ ਕੋਈ ਵੀ ਐਸੀ ਕੋਈ ਪ੍ਰੋਬਲਮ ਹੈ, ਖਰਚੇ ਵਾਲੀ ਕੋਈ ਪ੍ਰੋਬਲਮ ਹੈ, ਰਾਸ਼ਨ ਵਾਲੀ, ਤਾਂ ਅਸੀਂ ਉਹ ਵੀ ਕਰਾਂਗੇ। ਔਰ ਸਰਕਾਰ ਵੱਲੋਂ ਜੋ ਇਹ